ਹਾਂਜੀ ਸਰ, ਅੱਜ ਬਲੱਡ ਕੈਂਪ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ?
खूनदान महादान, लाला जगत नारायण जी की याद में पंजाब केसरी समूह की तरफ से आज खूनदान कैंप का आयोजन किया गया है पार्वती देवी हॉस्पिटल में। और हर साल की तरह हमारे सारे भाई बंधु amritsar के इसमें शामिल होते हैं और अधिक से अधिक संख्या में अधिक से अधिक यूनिट ब्लड डोनेट करते हैं। और पंजाब केसरी समूह के हमारे सारे भाई बहन इसमें शामिल होते हैं और आम पब्लिक भी और स्वयंसेवी संस्थाओं के लोग भी बढ़ चढ़ करके इसमें हिस्सा लेते हैं। और ये सबसे अच्छा तरीका है लाला जी की याद को याद करने का। मेरे कहने का मतलब, जो शहादत उन्होंने दी है, उस शहादत को याद करने का सबसे अच्छा तरीका है, क्योंकि ये खून जो है ये ज़रूरतमंद को लगेगा तो नई ज़िंदगी मिल सकती है। इसलिए मैं पंजाब केसरी समूह की तरफ से आयोजित इस खूनदान कैंप की मैं प्रशंसा करता हूँ। और हर साल की तरह आप देखिए कि हर साल अधिक से अधिक मतलब इसके लिए उत्साह जो देखा जाता है, तो वो भी हमें अच्छा लगता है। मैं सबका धन्यवाद करूंगा और खासकर पार्वती देवी हॉस्पिटल, जिन्होंने देखिए इन्होंने इतने अच्छे से ऑर्गेनाइज किया, मैं उनका भी धन्यवाद करता हूं। Thank you.
ਮੈਂ ਜਗਬਾਣੀ ਪੰਜਾਬ ਕੇਸਰੀ ਤੋਂ ਅਖਬਾਰ ਤੋਂ ਪੱਤਰਕਾਰ ਗੁਰਮੀਤ ਸਿੰਘ ਸੂਰੀ। ਮੈਂ ਸਮੁੱਚੀ ਪੰਜਾਬ ਕੇਸਰੀ ਦੀ ਟੀਮ, ਸਮੁੱਚੇ ਪੰਜਾਬ ਕੇਸਰੀ ਅਦਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਖੂਨਦਾਨ ਕੈਂਪ ਲਾ ਕੇ amritsar ਦੇ ਵਿੱਚ 2024 ਦਾ ਇਸ ਵਾਰ ਦਾ ਤੀਸਰਾ ਖੂਨਦਾਨ ਕੈਂਪ ਅੱਜ ਲੱਗ ਰਿਹਾ। ਕੱਲ੍ਹ ਫਿਰ ਅਜੇ ਖੂਨਦਾਨ ਕੈਂਪ ਹੈਗਾ। ਜੇ ਅਸੀਂ ਕਿਸੇ ਦਾ ਭਲਾ ਕਰ ਸਕਦੇ ਹਾਂ ਕਿਸੇ ਦਾ ਅਸੀਂ, ਤੇ ਸਭ ਤੋਂ ਵੱਧ ਅਸੀਂ ਖੂਨ ਦੇ ਕੇ ਕਿਸੇ ਦੀ ਜਾਨਾਂ ਬਚਾਈਆਂ ਜਾ ਸਕਦੀਆਂ। ਖੂਨ ਇੱਕ ਇਸ ਤਰ੍ਹਾਂ ਦੀ ਚੀਜ਼ ਆ ਜੋ ਅਜੇ ਤੱਕ ਡਾਕਟਰ ਵੀ ਨਹੀਂ ਬਣਾ ਸਕੇ। ਖੂਨ ਨੂੰ ਅਸੀਂ ਇੱਕ ਦੂਸਰੇ ਦੇ ਵਿੱਚ ਟਰਾਂਸਪਲਾਂਟ ਕਰਕੇ ਕਿਸੇ ਦੀ ਜਾਨ ਬਚਾਈ ਜਾ ਸਕਦੀ ਆ। ਧੰਨਵਾਦ ਜੀ।
ਹਾਂਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ, ਖੂਨਦਾਨ ਕੀਤਾ ਜਾ ਰਿਹਾ?
ਸਰਬਜੀਤ ਸਿੰਘ ਮੇਰਾ ਨਾਂ ਹੈ ਜੀ। ਪੰਜਾਬ ਕੇਸਰੀ ਦੇ ਕੈਂਪ 'ਚ ਮਤਲਬ ਲਗਾਤਾਰ ਮੈਂ ਐਤਕੀ ਤੀਸਰੀ ਵਾਰ ਜਿਹੜਾ ਵਾ ਉਹ ਖੂਨਦਾਨ ਕੀਤਾ ਵਾ, ਤੇ ਜਿਹੜਾ ਪੰਜਾਬ ਕੇਸਰੀ ਵੱਲੋਂ ਉਪਰਾਲਾ ਬੜਾ ਵਧੀਆ ਉਪਰਾਲਾ ਵਾ। ਖੂਨਦਾਨ ਨਾਲ ਕਈ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ, ਕਿਉਂਕਿ ਇਹ ਕੁਦਰਤੀ ਦੇਣ ਆ। ਅੱਜ ਅਸੀਂ ਖੂਨਦਾਨ ਕਰਾਂਗੇ ਤੇ 24 ਘੰਟੇ ਬਾਅਦ, ਕੁਛ ਸਮੇਂ ਬਾਅਦ ਪੂਰਾ ਫਿਰ ਹੋ ਜਾਣਾ, ਪਰ ਜਿਹੜਾ ਸਾਡਾ ਦਿੱਤਾ ਗਿਆ ਖੂਨ ਹੈ ਉਹ ਪਤਾ ਨਹੀਂ ਕਿਹੜੇ ਕੀਮਤੀ ਕਿਸੇ ਦੀ ਲੋੜਵੰਦ ਦੇ ਕੰਮ ਆ ਕੇ ਅਗਲੇ ਦੀ ਜਾਨ ਬਚਾ ਸਕਦੇ ਆ। ਪਰਮਾਤਮਾ ਨੇ ਇਸ ਕਾਬਲ ਕੀਤਾ, ਬਹੁਤ ਬਹੁਤ ਇਹਦਾ ਧੰਨਵਾਦ ਹੈ।
ਮੈਂ ਅਵਦੇਸ਼ ਗੁਪਤਾ, ਪੰਜਾਬ ਕੇਸਰੀ ਤੋਂ ਪ੍ਰਤੀਨਿਧੀ। ਖੂਨਦਾਨ ਇੱਕ ਮਹਾਂਦਾਨ ਹੈ, ਜਿਹਦੇ ਨਾਲ ਅਸੀਂ ਬੜੇ ਲੋਕਾਂ ਦੀ ਜ਼ਿੰਦਗੀ ਬਚਾ ਸਕਦੇ ਹਾਂ। ਇਸ ਕਰਕੇ ਹਰ ਇੱਕ ਆਦਮੀ ਨੂੰ ਖੂਨਦਾਨ ਦੇਣਾ ਚਾਹੀਦਾ ਹੈ। ਖੂਨਦਾਨ ਨਾਲ ਕੋਈ ਖੂਨ ਘਟਦਾ ਨਹੀਂ, ਬਰਾਬਰ ਹੋ ਜਾਂਦਾ, ਇੱਕ ਤੇ ਦੋ ਦਿਨ ਚ ਬਾਅਦ ਬਰਾਬਰ ਹੋ ਜਾਂਦਾ ਹੈ। ਇਸ ਕਰਕੇ ਖੂਨਦਾਨ ਹਮੇਸ਼ਾ ਦਿਓ। ਖੂਨਦਾਨ ਨਾਲ ਬੜੇ ਬੱਚਿਆਂ ਦੀ ਜ਼ਿੰਦਗੀ, ਬੜੇ ਬੰਦਿਆਂ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ।
ਹਾਂਜੀ ਮੈਡਮ ਜੀ।
ਹਾਂਜੀ, ਅੱਜ ਜਿਹੜਾ ਲਾਲਾ ਜੀ ਦੀ ਯਾਦ ਵਿੱਚ ਜਿਹੜਾ ਸਾਡਾ ਪੰਜਾਬ ਕੇਸਰੀ ਵੱਲੋਂ ਤੀਸਰਾ ਕੈਂਪ ਲਗਾਇਆ ਜਾ ਰਿਹਾ amritsar ਦੇ ਵਿੱਚ, ਤੇ ਮੈਂ ਸਾਰੇ ਆਪਣੇ ਜਿਹੜੇ ਹੈਗੇ ਆ ਪੰਜਾਬ ਕੇਸਰੀ ਦੇ ਜਿੰਨੇ ਵੀ ਪੱਤਰਕਾਰ ਆ, ਉਹਨਾਂ ਨੂੰ ਕਹੂੰਗੀ ਕਿ ਕੱਲ੍ਹ ਵੀ ਕੈਂਪ ਹੈਗੇ ਨੇ ਇਸੇ ਤਰ੍ਹਾਂ ਹੀ ਦੋ amritsar ਵਿੱਚ ਲੱਗ ਰਹੇ ਆ, ਤੇ ਤੁਸੀਂ ਸਾਰੇ ਜਿਹੜੇ ਆ ਉਹ ਆਪ ਵੀ ਬਲੱਡ ਡੋਨੇਟ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵਾ ਹੋਰ ਵੀ ਜਿਹੜੇ ਡੋਨਰਸ ਹੈਗੇ ਉਹਨਾਂ ਨੂੰ ਲੈ ਕੇ ਆਓ ਤੇ ਖੂਨਦਾਨ ਲਈ ਪ੍ਰੇਰਿਤ ਕਰੋ। ਖੂਨਦਾਨ ਦੇਣਾ ਬਹੁਤ ਵਧੀਆ ਚੀਜ਼ ਹੈਗੀ ਆ। ਇਹਦੇ ਨਾਲ ਤੁਸੀਂ ਕਿਸੇ ਨੂੰ ਜ਼ਿੰਦਗੀ ਦੇ ਸਕਦੇ ਜੇ ਔਰ ਹੋਰ ਵੀ ਤੁਸੀਂ ਇਹਦੇ ਲਈ ਇੱਕ ਇਹਨੂੰ ਮਹਾਂਦਾਨ ਮੰਨਿਆ ਜਾਂਦਾ ਤੇ ਮਹਾਂਦਾਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਧੰਨਵਾਦ।